ਬੀਤੇ ਦਿਨੀ ਉੱਗੀ ਦੇ ਲਾਗੇ ਇੱਕ ਐਕਸੀਡੈਂਟ ਹੁੰਦਾ ਆ। ਐਕਸੀਡੈਂਟ ਦੇ ਵਿੱਚ ਇੱਕ ਨੌਜਵਾਨ ਨੂੰ ਬਹੁਤ ਜ਼ਿਆਦਾ ਸੱਟ ਲੱਗਦੀ ਆ ਤੇ ਉਸ ਦੀ ਲੱਤ ਤਕਰੀਬਨ ਖਰਾਬ ਹੋ ਜਾਂਦੀ ਆ ਜਾਂ ਲੱਤ ਉਹਦੀ ਬਹੁਤ ਜ਼ਿਆਦਾ ਡੈੱਡ ਹੋ ਜਾਂਦੀ ਆ। ਗਰੀਬ ਪਰਿਵਾਰ ਆ, ਪਰਿਵਾਰ ਦੀ ਮਦਦ ਦੇ ਲਈ ਅਸੀਂ ਅੱਗੇ ਆਏ ਆ, ਕਿਉਂਕਿ ਜਿਹੜੇ ਗਰੀਬ ਪਰਿਵਾਰ ਨੇ ਇਲਾਜ ਨਹੀਂ ਕਰਵਾ ਸਕਦੇ ਨੇ। ਇੱਕ ਪ੍ਰਾਈਵੇਟ ਹਸਪਤਾਲ ਵਿੱਚ ਇਹਨਾਂ ਨੇ ਬੇਟਾ ਆਪਣਾ ਦਾਖਲ ਕਰਾਇਆ, ਪਰ ਇਹਨਾਂ ਕੋਲ ਉਨੇ ਪੈਸੇ ਨਹੀਂ ਜਿਹੜਾ ਕਿ ਇੱਕ ਆਪਰੇਸ਼ਨ ਕਰਾ ਆਪਰੇਸ਼ਨ ਉਹਦਾ ਕਰਾ ਸਕਣ। ਗੱਲਬਾਤ ਕਰ ਲੈਂਦੇ ਹਾਂ। ਕੀ ਨਾਂ ਜੀ ਤੁਹਾਡਾ?
ਰਾਜੂ।
ਕੀ ਗੱਲਬਾਤ ਹੋਈ ਜੀ, ਪੂਰੀ ਦੱਸਿਓ।
ਇਹ ਜਾਂਦੇ ਸੀ ਮਾਤਾ ਦੇ।
ਅੱਛਾ।
ਕਾਲੇ ਸੰਘੇ ਪੈਸੇ ਲੈਣੇ ਸੀ ਕਿਸੇ ਕੋ, ਉਹ ਪੈਸੇ ਲੈ ਕੇ ਆਏ ਆ।
ਹੂੰ। ਹੂੰ।
ਥੋੜ੍ਹਾ ਜਿਹਾ ਘੁਸਮੁਸ ਜਿਹਾ ਹੋਇਆ ਤਾਂ ਆਪਣਾ ਫਲਾਵਰ ਪੂਲ ਜਿਹੜਾ ਬਣਦਾ ਆ ਆ ਅੰਮ੍ਰਿਤਸਰ ਵਾਲੇ, ਉਹ ਤੋਂ ਪਿੱਛੇ ਇੱਕਦਮ ਪੱਠੇ ਵਾਲੇ ਗੱਡਾ ਆ ਗਿਆ ਇਹਨਾਂ ਦੇ ਮੂਹਰੇ।
ਹੂੰ। ਹੂੰ। ਹੂੰ।
ਉਹ ਘੁਮਾਉਂਦੇ ਘੁਮਾਉਂਦੇ ਜੇ ਵਿੱਚ ਜਾ ਵੱਜੇ ਆ। ਸੱਟ ਬਹੁਤ ਜ਼ਿਆਦਾ ਹੀ ਲੱਗੀ ਹੋਈ ਆ।
ਅੱਛਾ। ਹੂੰ।
ਤੁਹਾਡੇ ਨਾਲ ਇਹ ਬੇਨਤੀ ਹੈ ਕਿ ਸਾਡੀ ਹੈਲਪ ਕੀਤਾ ਜਾਵੇ, ਸਾਡੇ ਬੱਚੇ ਦਾ ਇਲਾਜ ਹੋਵੇ।
ਤੁਹਾਡਾ ਕੀ ਨਾਂ ਜੀ?
ਬਬਲੀ ਮੇਰਾ ਨਾਮ ਹੈ।
ਬਬਲੀ, ਕਿਹੜਾ ਪਿੰਡ ਆ ਜੀ?
ਹਾਂਜੀ, ਸਾਡਾ ਪਿੰਡ ਹੇਰਾਂ ਆ।
ਹੇਰਾ ਪਿੰਡ ਹੈ।
ਹਾਂਜੀ, ਤੇ ਮੇਰੇ ਮੇਰੇ ਬੇਟੇ ਸਾਹਿਲ ਦਾ ਹੋਇਆ ਵਾ।
ਤੇ ਕਿਹਦਾ ਐਕਸੀਡੈਂਟ ਕਿਹਦਾ ਹੋਇਆ ਜੀ? ਸਾਹਿਲ ਦਾ। ਕਿੰਨਾ ਚਿਰ ਹੋ ਗਿਆ ਜੀ?
ਹਾਂਜੀ, ਉਹ ਸਤਾਰਵਾਂ ਸਾਲ ਲੱਗਾ ਉਹਨੂੰ।
ਸਤਾਰਾਂ ਸਾਲ ਦੀ ਉਮਰ ਆ।
ਹਾਂਜੀ।
ਕਿੰਨਾ ਚਿਰ ਹੋ ਗਿਆ ਐਕਸੀਡੈਂਟ ਹੋਏ ਨੂੰ?
ਐਕਸੀਡੈਂਟ ਤੀਹ ਤਰੀਕ ਨੂੰ ਹੋਇਆ ਆ, ਤੀਹ ਤਰੀਕ ਨੂੰ ਮਹੀਨਾ ਹੋ ਜਾਣਾ ਆ।
ਮਹੀਨਾ ਹੋ ਜਾਣਾ।
ਹਾਂਜੀ।
ਤੇ ਕਿੱਥੇ ਐਕਸੀਡੈਂਟ ਹੋਇਆ ਇਹਦਾ?
ਐਕਸੀਡੈਂਟ ਇਹਨਾਂ ਦਾ ਕਾਲੇ ਸੰਘਿਆਂ ਤੋਂ ਜਿਹੜਾ ਫਲਾਈ ਮੋੜ ਜਿਹੜਾ ਨਵਾਂ ਬਣਿਆ ਹੋਇਆ ਵਾ, ਉਸ ਤੋਂ ਪੈਟਰੋਲ ਪੰਪ ਤੋਂ ਥੋੜ੍ਹਾ ਜਿਹਾ ਪਿੱਛੇ ਜਿਹਾ ਹੋਇਆ ਵਾ ਉਹਨਾਂ ਦਾ।
ਮੁੰਡਾ ਤੁਹਾਡਾ ਕੀ ਕੰਮ ਕਰਦਾ?
ਉਹ ਤਾਂ ਹੁਣ ਬਾਰ੍ਹਵੀਂ ਕਰਕੇ ਤਿੰਨ ਮਹੀਨੇ ਹੋ ਗਏ ਸੀ ਬਾਰ੍ਹਵੀਂ ਕੀਤੇ ਨੂੰ ਉਹਨੂੰ, ਅਤੇ ਮਿਸਤਰੀਆਂ ਦਾ ਵੀ ਕੰਮ ਕਰਦਾ ਸੀਗਾ, ਦਿਨੇ ਮਿਸਤਰੀਆਂ ਦਾ ਕੰਮ ਕਰਦਾ ਸੀ, ਛੇ ਵਜੇ ਫਿਰ ਉਹ ਡੀ ਜੇ ਵਾਲਿਆਂ ਦੇ ਨਾਲ ਚੱਲ ਜਾਂਦਾ ਹੁੰਦਾ ਸੀਗਾ ਅਤੇ ਪਾ ਇੱਥੋਂ ਆ ਕੇ ਫਿਰ ਮਿਸਤਰੀਆਂ ਨਾਲ ਚੱਲ ਜਾਂਦਾ ਸੀਗਾ।
ਐਕ ਐਕ ਐਕਸੀਡੈਂਟ ਕਿੱਦਾਂ ਹੋਇਆ ਇਹਦਾ?
ਇੱਦਾਂ ਡਿਊਟੀ ਦੋਨੇ ਪਾਸੇ ਕੰਮ ਕਰਦਾ ਸੀਗਾ। ਐਕਸੀਡੈਂਟ ਇਹਨਾਂ ਨੇ ਮਾਤਾ ਦੇ ਜਾਣਾ ਸੀਗਾ, ਕਿਸੇ ਯਾਰ ਦੋਸਤ ਸੀਗੇ ਇਹਦੇ ਦੋ ਜਣੇ ਨਾਲ ਯਾਰ ਦੋਸਤ ਸੀਗੇ, ਉਹਨਾਂ ਨੇ ਪੈਸੇ ਲੈ ਕੇ ਅਤੇ ਵਾਪਸ ਆਉਂਦੇ ਪਏ ਸੀਗੇ।
ਅੱਛਾ।
ਅਤੇ ਉਹ ਅਸੀਂ ਸਾਢੇ ਕੁ ਸੱਤ ਵਜੇ ਅਸੀਂ ਨਾ ਘਰੋਂ ਤਿਆਰ ਹੋ ਕੇ ਅਤੇ ਅਸੀਂ ਵੀ ਚੱਲੇ ਸੀਗੇ ਨਕੋਦਰ ਨੂੰ, ਕੰਮ ਸੀ ਸਾਨੂੰ। ਆਉਂਦੇ ਹੋਏ ਸਾਨੂੰ ਫੋਨ ਆਇਆ ਵੀ ਸਾਡੇ ਬੇਟੇ ਸਾਹਿਲ ਦਾ ਐਕਸੀਡੈਂਟ ਬਹੁਤ ਜ਼ਿਆਦਾ ਹੋ ਗਿਆ ਵਾ। ਅਸੀਂ ਦੋਨੇ ਜੀਅ ਆਉਂਦੇ ਸੀਗੇ, ਸਾਡੇ ਤੋਂ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਵੀ ਸੁਣ ਕੇ ਵੀ ਸਾਡੇ ਥੋੜ੍ਹਾ ਚਿਰ ਸੱਤ ਕੁ ਵਜੇ ਤੱਕ ਸਾਡੀ ਬੇਟੇ ਨਾਲ ਗੱਲ ਹੋਈ ਆ ਵੀ ਹਾਂਜੀ ਠੀਕ ਹੈ, ਅਸੀਂ ਤੁਰਨ ਲੱਗੇ ਹਾਂ ਇੱਥੋਂ, ਵੀ ਅਸੀਂ ਪੈਸੇ ਲੈ ਕੇ ਆਉਂਦੇ ਪਏ ਹਾਂ ਮੰਮੀ, ਅਸੀਂ ਇੰਨਾ ਕੁ ਵਜੇ ਤੁਰਨਾ ਵਾ। ਅਤੇ ਜਦੋਂ ਸਾਨੂੰ ਫੋਨ ਆਇਆ ਤਾਂ ਸਾਡੇ ਤਾਂ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਅਸੀਂ ਸੁਣ ਕੇ ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਕਿ ਅਸੀਂ ਕਿੱਧਰ ਜਾਈਏ, ਕਿੱਧਰ ਨਾ ਜਾਈਏ। ਫਿਰ ਸਾਡੇ ਪਿੰਡ ਦੇ ਸੀਗੇ ਮੰਗੇ ਅੰਕਲ ਸੀਗੇ ਸਾਡੇ ਪਿੰਡ ਦੇ ਘੁਮਾਰ, ਅਸੀਂ ਉਹਨਾਂ ਅੱਗੇ ਬੇਨਤੀ ਕੀਤੀ ਵੀ ਸਾਡੇ ਬੇਟੇ 'ਤੇ ਐਕਸੀਡੈਂਟ ਹੋਇਆ ਅੰਕਲ ਜੀ, ਸਾਨੂੰ ਕੁਛ ਕਰੋ। ਉਹ ਕਹਿੰਦੇ ਚਲੋ ਕੋਈ ਗੱਲ ਨੀ, ਤੁਸੀਂ ਮੋਟਰਸਾਈਕਲ 'ਤੇ ਕਿੱਦਾਂ ਜਾਓਗੇ? ਫਿਰ ਉਹ ਸਾਨੂੰ ਗੱਡੀ ਵਿੱਚ ਲੈ ਕੇ ਗਏ। ਫਿਰ ਅਸੀਂ ਸਰਕਾਰੀ ਹੋਸਪਿਟਲ ਕੋਈ ਮੁਲਾਜ਼ਮ ਸੀਗਾ ਜਿਹਨੇ ਚੱਕਿਆ ਸੀਗਾ ਸਾਡੇ ਬੇਟੇ ਨੂੰ, ਅਤੇ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਸਰਕਾਰੀ ਹੋਸਪਿਟਲ ਲੈ ਆਏ, ਇੱਥੇ ਆ ਜਾਓ ਤੁਸੀਂ। ਫਿਰ ਸਾਨੂੰ ਉਹ ਮੰਗੇ ਅੰਕਲ ਗੱਡੀ ਵਿੱਚ ਲੈ ਕੇ ਸਾਢੇ ਤਿੰਨ ਵਜੇ ਤੱਕ ਇੱਦਾਂ ਹੀ ਅਸੀਂ ਹੋਸਪਿਟਲਾਂ 'ਚ ਫਿਰਦੇ ਰਹੇ, ਜਿੱਥੇ ਜਾਈਏ ਉੱਥੇ ਜਵਾਬ ਮਿਲ ਗਿਆ ਸੀਗਾ। ਫਿਰ ਉਹਨਾਂ ਨੇ ਕਿਸੇ ਨੇ ਅਗਾਂਹ ਦੀ ਅਗਾਂਹ ਡਾਕਟਰਾਂ ਨੂੰ ਪੁੱਛ ਕੇ ਫਿਰ ਇੱਥੇ ਬਾਜਵਾ ਹੋਸਪਿਟਲ ਲਿਆ ਕੇ ਦਾਖਲ ਕੀਤਾ ਅਸੀਂ। ਪਰ ਮੇਰੇ ਬੇਟੇ ਦਾ ਐਕਸੀਡੈਂਟ ਬਹੁਤ ਜ਼ਿਆਦਾ ਹੋਇਆ ਲੱਤ ਦਾ, ਕਿਉਂਕਿ ਇਲਾਜ ਬਹੁਤ ਜ਼ਿਆਦਾ ਮਹਿੰਗਾ ਦੱਸਿਆ ਹੋਇਆ ਵਾ, ਦੋ ਲੱਖ ਰੁਪਈਆ ਤਕਰੀਬਨ ਖਰਚਾ ਆ।
ਤੁਸੀਂ ਜਲੰਧਰ ਵੀ ਲੈ ਕੇ ਗਏ ਸੀ ਉਹਨਾਂ ਨੂੰ?
ਹਾਂਜੀ, ਜਲੰਧਰ ਵੀ ਲੈ ਕੇ ਗਏ ਸੀਗੇ।
ਚਲੋ ਜਲੰਧਰ ਹੀ ਲੈ ਗਏ।
ਜਲੰਧਰ ਕੀ ਕਿਹਾ ਉਹਨਾਂ ਨੇ?
ਜਲੰਧਰ ਉੱਥੇ ਮੁੰਡੇ ਨੂੰ ਇੱਦਾਂ ਹੀ ਜਾ ਕੇ ਬੈਂਚ 'ਤੇ ਪਾਤਾ, ਕੋਈ ਪੁੱਛ ਦੱਸ ਨਹੀਂ ਸੀਗੀ ਉੱਥੇ।
ਅੱਛਾ, ਦੱਸ ਨਹੀਂ।
ਹਾਂਜੀ, ਮੁੰਡਾ ਮੇਰਾ ਸਾਰਾ ਹੀ ਐਨ ਨੁੱਚੜ ਗਿਆ ਸੀਗਾ, ਗਲੂਕੋਸ਼ ਕੋਈ ਨਹੀਂ ਦੇਖ ਰਿਹਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਵਾ। ਫਿਰ ਅਸੀਂ ਉਹ ਮੈਡਮਾਂ ਨੂੰ ਕਿਹਾ ਵੀ ਦੇਖੋ ਗਲੂਕੋਸ਼ ਚੱਲਦਾ ਵੀ ਹੈ, ਕਹਿੰਦੇ ਨਹੀਂ ਚੱਲਦਾ ਵਾ, ਲੱਗਦਾ ਵਾ। ਅਸੀਂ ਕਿਹਾ ਵੀ ਤੁਸੀਂ ਨਹੀਂ ਇਲਾਜ ਕਰਨਾ, ਸਾਨੂੰ ਨਾ ਮੁ- ਮੁੰਡੇ ਨੂੰ ਵੀ ਹੋਰ ਐਂਬੂਲੈਂਸ ਅਸੀਂ ਕਰ ਲੈਂਦੇ ਹਾਂ, ਤੁਸੀਂ ਉਹਦੇ ਵਿੱਚ ਬਿਠਾ ਦਿਓ। ਪਰ ਕੋਈ ਸਾਡੇ ਉੱਥੇ ਆਖੇ ਹੀ ਨਹੀਂ ਲੱਗਦਾ ਸੀਗਾ। ਅਸੀਂ ਆਪ ਹੀ ਤਿੰਨਾਂ ਜਣਿਆਂ ਨੇ।
ਹੁਣ ਕੀ ਦੱਸਿਆ ਡਾਕਟਰ ਨੇ?
ਡਾਕਟਰ ਨੇ ਇਹ ਦੱਸਿਆ ਕਿ ਆਪਰੇਸ਼ਨ ਦਾ ਕਹਿੰਦੇ ਦੋ ਲੱਖ ਰੁਪਈਆ ਲੱਗ ਜਾਣਾ ਆ, ਮੁੰਡਾ ਤੁਹਾਡਾ ਚੱਲਣ ਲੱਗ ਪਊਗਾ।
ਕਿੰਨੇ ਪੈਸੇ ਹੁਣ ਤੱਕ ਤੁਸੀਂ ਲਾ ਚੁੱਕੇ ਆ?
ਅਸੀਂ ਲੱਖ ਰੁਪਈਆ ਤੋਂ ਉੱਪਰ ਲਾ ਚੁੱਕੇ ਹਾਂ।
ਲੱਖ ਤੋਂ ਉੱਤੇ। ਹੁਣ ਦੋ ਲੱਖ ਹੋਰ ਦੱਸਿਆ ਉਹਨਾਂ ਨੇ?
ਨਹੀਂ, ਉਹ ਵਿੱਚੇ ਪਾ ਕੇ ਦੋ ਲੱਖ ਰੁਪਈਆ ਦੱਸਿਆ ਉਹਨਾਂ ਨੇ।
ਜਾਣੀ ਤੁਹਾਨੂੰ ਲੱਖ ਰੁਪਏ ਦੀ ਹੋਰ ਲੋੜ ਆ ਤਕਰੀਬਨ।
ਹਾਂਜੀ, ਲੱਖ ਰੁਪਏ ਦੀ ਹੋਰ ਲੋੜ ਆ ਸਾਨੂੰ।
ਹਾਂਜੀ ਹਾਂ,
ਇੱਕ ਲੱਖ ਰੁਪਏ ਦੀ ਲੋੜ ਆ।
ਹਾਂਜੀ, ਇੱਕ ਲੱਖ ਦੀ ਲੋੜ ਆ।
ਤੇ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਮੂਹਰੇ ਇਹ ਬੇਨਤੀ ਕਰਦੇ ਹਾਂ ਕਿ ਜਿੰਨੇ ਤੋਂ ਜਿੰਨੇ ਮੇਰੇ ਭੈਣ ਭਰਾਵਾਂ 'ਤੇ ਵੀਡੀਓ ਮੇਰੀ ਜਾ ਸਕਦੀ ਆ, ਮੇਰੇ ਬੇਟੇ ਦਾ ਇਲਾਜ ਹੋ ਜਾਵੇ, ਵੀ ਮੇਰੇ ਭੈਣ ਭਰਾ ਵੱਧ ਤੋਂ ਵੱਧ ਜਿੰਨੀ ਮਦਦ ਕਰ ਸਕਦੇ, ਮੇਰਾ ਬੇਟਾ ਆਪਣੇ ਪੈਰਾਂ 'ਤੇ ਚੱਲੇ।
ਅਸੀਂ ਤਾਂ ਇਹ
ਤੁਹਾਡਾ ਮੋਬਾਈਲ ਨੰਬਰ ਕੋਈ?
ਮੇਰਾ ਮੋਬਾਇਲ ਨੰਬਰ ਪਚਾਨਵੇਂ ਬਾਨਵੇਂ ਪਚਾਸੀ ਪਝੱਤਰ ਅਠਾਰਾਂ।
ਇੱਕ ਵਾਰੀ ਫੇਰ ਹੋਰ ਦੱਸ ਦਿਓ ਜੀ।
ਪਚਾਨਵੇਂ ਬਾਨਵੇਂ ਪਚਾਸੀ ਪਝੱਤਰ ਅਠਾਰਾਂ।
ਕੀ ਮੰਗ ਆ ਜੀ ਹੁਣ? ਕਿ ਕੀ ਕੀ ਕਿੰਨੀ ਇੱਕ ਲੱਖ ਰੁਪਏ ਦੀ ਤੁਹਾਨੂੰ ਲੋੜ ਆ ਹੋਰ?
ਹਾਂਜੀ, ਇੱਕ ਲੱਖ ਰੁਪਏ ਦੀ ਲੋੜ ਹੈ ਜੀ। ਸਾਡੇ ਕੋਲ ਪੈਸੇ ਨਹੀਂ ਕਿਸੇ ਪਾਸੇ ਹੋ ਰਿਹਾ ਜੀ। ਇਸ ਕਰਕੇ ਅਸੀਂ ਹੈਲਪ ਲੈਣਾ ਚਾਹੁੰਦੇ ਹਾਂ ਤੁਹਾਡੇ ਕੋਲ, ਜੋ ਵੀ ਸਰਦਾ ਤੁਹਾਡੇ ਕੋਲ, ਸਾਡੇ ਬੱਚੇ ਦੀ ਹੈਲਪ ਕਰਨੀ।
ਇਹਨਾਂ ਦਾ ਬੱਚਾ ਜੀ, ਜਿਹਦੀ ਲੱਤ ਗੰਭੀਰ ਰੂਪ ਦੇ ਵਿੱਚ ਗਾ- ਘਾਇਲ ਹੋ ਚੁੱਕੀ ਆ, ਬਹੁਤ ਜ਼ਿਆਦਾ ਸੱਟ ਲੱਗੀ ਆ। ਇਹਨਾਂ ਦੇ ਕਹਿਣ ਦੇ ਮੁਤਾਬਕ ਲੱਖ ਰੁਪਈਆ ਇਹ ਡਾਕਟਰਾਂ ਦੇ ਚੁੱਕੇ ਆ ਤੇ ਲੱਖ ਰੁਪਏ ਦਾ ਹੋਰ ਖਰਚਾ ਆਇਆ। ਸੋ ਜਿੰਨੇ ਵੀ ਐਨ ਜੀ ਓ ਵਾਲੇ ਆ ਜਾਂ ਮੇਰੇ ਵੀਰ ਆ, ਇਹਨਾਂ ਦਾ ਜਿੰਨੀ ਵੀ ਮਦਦ ਕਰਨੀ ਚਾਹੁੰਦੇ ਆ, ਕੋਈ ਸੌ, ਦੋ ਸੌ, ਪੰਜ ਸੌ, ਜਿੰਨੀ ਵੀ ਕਿਸੇ ਦੇ ਵਿੱਚ ਹੈਸੀਅਤ ਹੈਗੀ ਆ, ਇਹਨਾਂ ਦੀ ਮਦਦ ਜ਼ਰੂਰ ਕਰਨ। ਜੇ ਹੋ ਸਕਦਾ ਜੇ ਇਹਨਾਂ ਦੇ ਘਰ ਜਾ ਕੇ ਇਹਨਾਂ ਦੀ ਮਦਦ ਕਰਨੀ ਚਾਹਣ, ਘਰ ਵੀ ਜਾ ਸਕਦੇ। ਪਿੰਡ ਹੇਰਾਂ ਆ ਇਹਨਾਂ ਦਾ। ਪਿੰਡ ਹੇਰਾਂ ਘਰ ਕਿੱਥੇ ਪੈਂਦਾ ਜੀ ਤੁਹਾਡਾ? ਨਕੋਦਰ ਤੋਂ ਕਿੰਨਾ ਦੂਰ ਆ ਜੀ?
ਹਾਂਜੀ, ਤਿੰਨ ਕਿਲੋਮੀਟਰ ਹੈ ਜੀ।
ਨਕੋਦਰ ਤਿੰਨ ਕਿਲੋਮੀਟਰ ਉਹਨਾਂ ਨੂੰ ਪੁੱਛ ਲਓ।
ਤਿੰਨ ਤਿੰਨ ਕਿੰਨਾ ਕਿਲੋਮੀਟਰ?
ਹਾਂ, ਨਕੋਦਰ ਤੋਂ ਤਿੰਨ ਕਿਲੋਮੀਟਰ ਹੇਰਾਂ ਹੈ ਜੀ।
ਹੇਰਾਂ ਆ।
ਹਾਂਜੀ,
ਕੀ ਨਾਂ ਤੁਹਾਡਾ? ਕੀ ਕੀ ਪੁੱਛ ਕੇ ਆਉਣ ਤੁਹਾਡਾ?
ਉੱਥੇ ਪੁੱਛ ਹਾਂ।
ਮੁਖਤਿਆਰ ਕੇ ਘਰੇ ਜਾਣਾ ਤਾਂ ਕੋਈ ਸਰਪੰਚ ਮੁਖਤਿਆਰ ਕੇ, ਸਰਪੰਚ ਮੁਖਤਿਆਰ, ਸਰਪੰਚ ਮੁਖਤਿਆਰ ਕੇ ਪਿੰਡ ਸਾਡੇ ਆ ਸਕਦੇ ਆ ਪੁੱਛ ਕੇ।
ਕਿੰਨਾ ਸਰ ਜੀ?
ਹਾਂਜੀ।
ਸਰਪੰਚ ਮੁਖਤਿਆਰ ਸਿੰਘ ਦਾ ਨਾਂ ਲੈ ਰਹੇ ਨੇ, ਜਿਨ੍ਹਾਂ ਨੂੰ ਜਾਣਦੇ ਆ, ਉਹਨਾਂ ਦੇ ਅੱਗੇ ਵੀ ਅਪੀਲ ਆ, ਜਿੰਨੀ ਮਦਦ ਉਹ ਕਰਾ ਸਕਦੇ ਨੇ ਜ਼ਰੂਰ ਕਰਾਉਣ। ਔਰ ਜਿੰਨੇ ਵੀ ਸਾਡੇ ਇਹ ਚੈਨਲ ਨੂੰ ਦੇਖ ਰਹੇ ਨੇ, ਕੋਈ ਸੌ, ਦੋ ਸੌ, ਪੰਜ ਸੌ ਜਾਂ ਇਹਨਾਂ ਦੇ ਆਪਰੇਸ਼ਨ ਦੇ ਵਿੱਚ ਕੋਈ ਮਦਦ ਕਰਨੀ ਚਾਹਵੇ, ਜੇ ਇਹਨਾਂ ਨੂੰ ਪੈਸੇ ਨਹੀਂ ਪਾ ਸਕਦੇ, ਇਹਨਾਂ ਦੇ ਪਿੰਡ ਇੱਥੋਂ ਨਕੋਦਰ ਤੋਂ ਦੋ ਤਿੰਨ ਕਿਲੋਮੀਟਰ ਪਿੰਡ ਹੇਰਾਂ ਆ, ਜਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੇ ਨੰਬਰ ਲੈ ਕੇ ਹਸਪੀਟਲ ਜਾ ਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਤੋਂ ਬਹੁਤ ਬਹੁਤ ਮਿਹਰਬਾਨੀ ਜੀ। ਅਪੀਲ ਆ ਇੱਕ ਵਾਰ ਫੇਰ ਸਾਨੂੰ ਇੱਦਾਂ ਦੇ ਜਿਹੜਾ ਤੁਹਾਡਾ ਦਸਵੰਧ ਲੱਗਣਾ ਨਾ, ਜਿਹੜਾ ਜਿਹੜਾ ਇਲਾਜ 'ਤੇ ਖਰਚਾ ਹੋਣਾ, ਕਿਸੇ ਦੇ ਆਪਾਂ ਲੰਗਰ ਲਾ ਦਿੰਦੇ ਹਾਂ ਜਾਂ ਕਿਸੇ ਨੂੰ ਖਾਣਾ ਖਿਲਾ ਦਿੰਦੇ ਹਾਂ, ਉਹ ਵੀ ਜ਼ਰੂਰੀ ਆ, ਅਤੇ ਜਿਹੜਾ ਆਹ ਜਿਹੜਾ ਇਲਾਜ ਕਰਨਾ ਨਾ, ਇਹ ਬਹੁਤ ਜ਼ਰੂਰੀ ਆ। ਇਹ ਜਿਹੜੇ ਮੰਮੀ ਡੈਡੀ ਆ, ਇੱਕ ਬਹੁਤ ਗੰਭੀਰ ਹਾਲਤ ਦੇ ਵਿੱਚ ਸਾਡੇ ਕੋਲ ਆਏ ਸੀ, Ekta Lehar ਦੇ ਦਫ਼ਤਰ ਪਹੁੰਚੇ ਆ ਔਰ ਮਦਦ ਦੀ ਇਹਨਾਂ ਨੇ ਪੁਕਾਰ ਕੀਤੀ ਆ। ਪਿੰਡ ਹੇਰਾਂ, ਸਰਪੰਚ ਦਾ ਨਾਮ ਮੁਖਤਿਆਰ ਸਿੰਘ ਹੈਗਾ ਵਾ। ਇਹਨਾਂ ਦਾ ਨਾਂ ਕੀ, ਤੁਹਾਡਾ ਕੀ ਨਾਂ ਜੀ?
ਬਬਲੀ।
ਬਬਲੀ ਇਹਨਾਂ ਦਾ ਨਾਂ ਹੈਗਾ ਆ। ਇਹਨਾਂ ਦਾ ਫੋਨ ਨੰਬਰ ਕਿੰਨਾ ਜੀ, ਇੱਕ ਵਾਰੀ ਮੈਨੂੰ ਦੱਸ ਦਿਓ।
ਪਚਾਨਵੇਂ ਬਾਨਵੇਂ ਪਚਾਸੀ ਪਚੱਤਰ।
ਪਚਾਨਵੇਂ
ਪਚਾਨਵੇਂ ਬਾਨਵੇਂ ਪਚਾਸੀ ਪਚੱਤਰ ਅਠਾਰਾਂ।
ਪਚਾਨਵੇਂ ਬਾਨਵੇਂ ਪਚਾਸੀ ਪਝੱਤਰ ਅਠਾਰਾਂ, ਇਹ ਇਹਨਾਂ ਦਾ ਫੋਨ ਨੰਬਰ ਆ। ਇਸ ਫੋਨ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ ਜਾਂ ਇਹਨਾਂ ਦੇ ਘਰ ਜਾ ਕੇ ਇਹਨਾਂ ਦੀ ਹੈਲਪ ਜਿੰਨੀ ਵੀ ਤੁਸੀਂ ਕਰ ਸਕਦੇ ਹੋ, ਸੌ, ਦੋ ਸੌ, ਪੰਜ ਸੌ, ਹਜ਼ਾਰ ਜਾਂ ਜਿੱਥੇ ਤੱਕ ਤੁਹਾਡੀ ਸ਼ਰਧਾ ਵਾ, ਤੁਸੀਂ ਇਹਦਿਆਂ ਦਾ ਇਲਾਜ ਕਰਕੇ ਇਹਨਾਂ ਦੇ ਬੇਟੇ ਦੀ ਜ਼ਿੰਦਗੀ ਬਚਾ ਸਕਦੇ ਹੋ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.